ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਪ੍ਰੋਗਰਾਮ ਸੀ 52ਵਾਂ ਸਲਾਨਾ ਕੀਰਤਨ ਦੀਵਾਨ ਸਮਾਗਮ ਅਮਰ ਸ਼ਹੀਦ ਸਾਬ੍ਹ ਜਦਾ ਜੁਧਾਰ ਸਿੰਘ ਸੋਹਣੀ ਨਿਹੰਗ ਸਿੰਘਾ ਅਕਾਲ ਪੰਗਤ ਰਾਜਪੂਤ ਨਗਰ ਇੱਥੇ ਸਲਾਨਾ ਸਮਾਗਮ ਹੁੰਦਾ ਤੇ ਜਿੰਨੀਆਂ ਵੀ ਇੱਥੇ ਸਮਾਗਮ ਦੇ ਵਿੱਚ ਜਥੇਬੰਦੀਆਂ ਜਥੇਦਾਰ ਸਹਿਬਾਨ ਕੋਟਵੰਤੇ ਸੱਜਣ ਪਹੁੰਚੇ ਨੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆਂ ਇਥੋਂ ਦੇ ਮੁੱਖ ਪ੍ਰਬੰਧਕ ਜਥੇਦਾਰ ਕਲਦੀਪ ਸਿੰਘ ਜੀ ਤੇ ਸੰਤ ਸਿਵਾਹੀ ਦਲ ਦੇ ਮੁਖੀ ਸਹਿਬਾਨ ਸਾਡੇ ਨਾਲ ਖੜੇ ਨੇ ਹੋਰ ਨਿਹੰਗ ਸਿੰਘ ਦਲਾ ਪੰਥਾਂ ਦੇ ਜ਼ਿਲ੍ਹਾ ਜਥੇਦਾਰ ਸਰਕਲ ਜਥੇਦਾਰ ਤੇ ਹੋਰ ਵੀ ਕੌਜਾਂ ਆਈਆਂ ਨੇ ਸਾਰਿਆਂ ਦਾ ਧੰਨਵਾਦ ਹੈ ਕੋਟਾਨ ਕੋਟ ਤੁਹਾਨੂੰ ਬਰਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਾਂ ਜਿਨ੍ਹਾਂ ਨੇ ਇਹ ਸਮਾਗਮ ਨੂੰ ਚੜ੍ਹਦੀ ਕਲਾ ਦੇ ਨਾਲ ਸੰਪੰਨ ਕੀਤਾ ਤੇ ਬੇਨਤੀ ਹੈ ਸਾਰਿਆਂ ਨੂੰ ਕਿ ਆਓ ਆਪ ਇਕੱਤਰ ਹੋ ਕੇ ਜੋ ਸਾਨੂੰ ਸਤਿਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ ਇਨ ਗਰੀਵ ਸੇਖਨ ਕੋ ਦਿਉ ਪਾਤਸ਼ਾਹੀ ਯਾਦ ਕਰੇ ਹਮਰੀ ਗੁਰਿਆਈ ਉਸ ਪਾਤਸ਼ਾਹੀ ਨੂੰ ਬਰਕਰਾਰ ਰੱਖਣ ਵਾਸਤੇ 사ਤ ਗੁਰਾਂ ਨੇ ਸਾਨੂੰ ਸਿਧਾਂਤ ਤੇ ਗੁਰੂ ਮਰਜ਼ਾਦਾ ਦਿੱਤੀ ਆ ਜਿਹੜੀ ਅਸੀਂ ਉਹਦੇ ਤੇ ਪਹਿਰਾ ਦੇਣਾ ਉਹ ਸਿਧਾਂਤ ਦੇ ਉੱਤੇ ਚੱਲਣਾ ਜਿੱਥੇ ਵੀ ਕਿਤੇ ਸਾਡੇ ਸਮਾਜ ਨਾਲ ਕੋਈ ਵੀ ਅਲਚਾਰ ਆ ਜਿਹੜਾ ਸਮਾਜ ਦੇ ਵਿੱਚ ਕੋਈ ਮਜਲੂਮ ਆ ਜਿੱਥੇ ਧੱਕਾ ਹੁੰਦਾ ਇਹ ਪੰਥ ਫਿਰ ਜਿਹੜਾ ਹੈਗਾ ਉੱਥੇ ਜਾ ਕੇ ਆਪਣੀਆਂ ਸੇਵਾਵਾਂ ਨਿਭਾਉਂਦਾ ਉੱਥੇ ਮਜਲੂਮ ਦੇ ਨਾਲ ਡਟਦਾ ਜ਼ਾਲਮ ਦੇ ਨਾਲ ਟੱਕਰ ਲੈਂਦਾ ਜਦੋਂ ਕੋਈ ਜ਼ਾਲਮ ਬਣ ਜਾਂਦਾ ਚਾਹੇ ਕੋਈ ਵੀ ਹੋਵੇ ਕਿਸੇ ਵੀ ਸਮਾਜ ਤੋਂ ਹੋਵੇ ਫਿਰ ਉਹਦੇ ਨਾਲੇ ਖਾਲਸਾ ਪੰਥ ਡਟ ਕੇ ਮੁਕਾਬਲਾ ਕਰਦਾ ਤੇ ਹਮੇਸ਼ਾ ਹੀ ਗੁਰੂ ਦਾ ਸਿਰ ਤੇ ਮਿਹਰ ਹੱਥ ਰੱਖਿਆ ਸਾਰਿਆਂ ਨੂੰ ਬੇਨਤੀ ਕਰਦੇ ਆ ਸਤਿਗੁਰਾਂ ਨੇ ਸਾਨੂੰ ਬਾਣੀ ਤੇ ਬਾਣੇ ਦੇ ਨਾਲ ਜੋੜਿਆ ਜਿੱਥੇ ਨੌਜਵਾਨ ਅੱਜ ਬਹੁਤ ਧਾਕਾ ਗਿਣਤੀ ਦੇ ਵਿੱਚ ਸਾਰੇ ਚਾਹੇ ਉਹ ਟਾੜੀ ਰਾਕੇ ਸਿੰਘ ਹੋਣ ਬਾਣਾ ਪਾਉਂਦੇ ਨੇ ਨੌਜਵਾਨ ਬੱਚੇ ਬੱਚੀਆਂ ਬਾਣਾ ਪਾਉਂਦੇ ਨੇ ਚੰਗੀ ਗੱਲ ਆ ਅਮਰ ਸ਼ਾਹ ਕੇ ਬਾਣਾ ਪਾਉਂਦਾ ਪਰ 사ਤਗੁਰੂ ਨੇ ਸਾਨੂੰ ਪਹਿਲਾਂ ਕਿਹਾ ਪਹਿਲਾਂ ਬਾਣੀ ਫੇਰ ਬਾਣਾ ਬਾਣੀ ਬਾਣਾ ਬੰਕ ਸਤਗੁਰੂ ਸਿੰਘ ਗੁਰੂ ਕਾਪਨ ਛੇ ਜਾਣੋ ਜਿੰਨਾ ਚਿਰ ਅਸੀਂ ਗੁਰੂ ਦੀ ਬਾਣੀ ਨਹੀਂ ਪੜਦੇ ਉਹਨਾਂ ਅਚਰ ਜਿਹੜਾ ਹੈਗਾ ਇਹ ਬਾਣਾ ਬਾਅਦ ਦੇ ਵਿੱਚ ਆ ਪਹਿਲਾਂ ਬਾਣੀ ਆ ਫੇਰ ਬਾਣਾ ਇਸ ਕਰਕੇ ਜਿੰਨੇ ਵੀ ਬੱਚੇ ਬੱਸੀਆਂ ਨੇ ਵੱਧ ਤੋਂ ਵੱਧ ਸੰਤਿਆਂ ਲੈ ਕੇ ਗੁਰੂ ਦੀ ਬਾਣੀ ਨਾਲ ਜਦੋਂ ਅਸੀਂ ਖੜਾ ਪੜਾਂ ਪੜਾਂ ਗੁਰੂ ਦੀ ਬਾਣੀ ਫੇਰ ਗੁਰੂ ਮਹਾਰਾਜ ਆਟੋਮੈਟਿਕ ਸਾਡੇ ਉੱਤੇ ਕਿਰਪਾ ਕਰਦਾ ਸੱਚ ਦੇ ਨਾਲ ਜਿਵੇਂ ਉਹ ਚੱਲਣ ਦੀ ਸਮਰੱਥਾ ਬਖਸ਼ਦਾ ਸਤਗੁਰੂ ਮਹਾਰਾਜ ਕਹਿੰਦੇ ਨੇ ਸੱਚੇ ਮਾਰਗ ਚੱਲਦੇ ਆ ਉਸ ਤੱਕ ਰੇ ਜਹਾਨ ਜਿਹੜਾ ਸੱਚ ਦੇ ਮਾਰਗ ਤੇ ਚੱਲਦਾ ਫਿਰ ਉਹਦੀ ਇੱਥੇ ਵੀ ਤੇ ਉੱਥੇ ਵੀ ਜਿਹੜੀ ਉਸਤਤ ਹੁੰਦੀ ਆ ਸੱਚ ਸਭਨਾ ਕਾ ਖਸਮ ਹੈ ਸੱਚ ਸਾਰਿਆਂ ਦਾ ਖਸਮ ਦਾ ਜਿਹੜਾ ਸਾਰ ਹੈ ਸੱਚ ਦੇ ਰਾਹ ਤੇ ਚੱਲਦਾ ਤੇ ਤੁਸੀਂ ਹੋਰ ਤਾਂ ਬਹੁਤ ਸਟੇਜਾਂ ਦੇ ਨਾਚ ਦੇ ਹੋਣ ਦੇ ਖੰਡੇ ਦੀ ਧਾਰ ਤੇ ਕੋਈ ਕੋਈ ਨੱਚਦਾ ਜਿਹਦੇ ਉੱਤੇ ਗੁਰੂ ਦੀ ਕਿਰਪਾ ਹੁੰਦੀ ਹੈ ਆਓ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ ਇਹ ਉਹ ਪੰਥਾਵਾਜ਼ੀਆਂ ਵਾਲੇ ਦਾ ਅਸੀਂ ਸੱਚ ਦੇ ਪਹਿਰਾ ਦੇਣਾ ਕੋਈ ਵੀ ਹੋਵੇ ਜਿੱਥੇ ਵੀ ਮਜਰੂਮ ਨਾਲ ਕੋਈ ਤੱਕਾ ਕਰਦਾ ਸੀ ਉਥੇ ਹਾਜ਼ਰ ਨਾ ਸਾਰਿਆਂ ਨੂੰ ਬੇਨਤੀ ਕਰਦੇ ਆ ਉਹ ਗੁਰੂ ਦੇ ਸਿਧਾਂਤ ਦੇ ਗੁਰੂ ਦੇ ਜਿਹੜੀ ਮਰਜ਼ਾ ਦਾ ਉੱਤੇ ਪਹਿਰਾ ਦਈਏ ਤਿਆਰ ਪਰ ਤਿਆਰ ਹੋ ਕੇ ਗੁਰੂ ਦੇ ਸਿਧਾਂਤ ਨੂੰ ਚੜ੍ਹਦੀ ਕਲਾ ਵੱਲ ਲਿਜਾਈਏ ਸਮਾਜ ਨੂੰ ਪੰਥ ਨੂੰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਈਏ